ਡੈਡੀ, ਡੈਡੀ, ਮੰਮੀ ਡੈਡੀ ਬੋਲਦੇ ਨਹੀਂ।
ਕੀ ਗੱਲ ਹੋ ਗਈ ਆ?
ਆਪ ਡੈਡੀ ਦੇ ਹੱਥ ਪੈਰ ਮੁੜੀ ਜਾਂਦੇ ਆ।
ਆ ਜਾਨੇ ਹਦਰੰਗ ਹੋ ਗਿਆ ਈ। ਜਾ ਲੈ ਕੇ ਪਾਣੀ ਦਾ ਗਲਾਸ ਤੇ ਦਵਾਈ ਹਾਂ ਪਈ ਆ ਪ੍ਰੈਸ ਟੇਬਲ ਤੇ। ਕੀ ਗੱਲ ਹੋ ਗਈ ਆ? ਉੱਠੋ।
ਪਾਣੀ ਦੇਵਾਂ।
ਉੱਠੋ।
ਮੰਮੀ, ਮੰਮੀ, ਪਾਣੀ ਲੈ ਲਓ। ਡੈਡੀ, ਡੈਡੀ ਉੱਠੋ।
ਆ ਫੜ, ਮੈਂ ਠਾਲਾ ਨਾਲ। ਉੱਠਿਓ, ਆ ਦਵਾਈ ਖਾ ਲਓ। ਆ ਫੜ ਕੇ ਪਾਣੀ ਪੀ।
ਛੇਤੀ ਕਰੋ ਮੰਮੀ।
ਉੱਠੋ। ਕਿੰਨੀ ਵਾਰੀ ਤੇਰੇ ਪਿਓ ਨੂੰ ਆਖਿਆ ਵੀ ਰੋਗ ਵੱਧ ਜਾਂਦਾ ਵਾ, ਚੱਜ ਦੇ ਡਾਕਟਰ ਕੋਲ ਦਵਾਈ ਲੈ ਆ। ਜਾਂ ਮੇਰਾ ਪੁੱਤ ਡਾਕਟਰ ਨੂੰ ਆਵਾਜ਼ ਮਾਰ ਕੇ ਲਿਆ। ਉੱਠੋ। ਨਾ ਅੱਗੇ ਥੋੜਾ ਕੁਛ ਹੋਇਆ, ਹਜੇ ਵੀ ਫੋਨ ਫੜ ਕੇ ਬੈਠੀ ਆ। ਜੇ ਹੁਣ ਫੋਨ ਨੂੰ ਹੱਥ ਲਾਇਆ ਨਾ, ਤੇਰਾ ਮੈਂ ਮੂੰਹ ਤੋੜ ਦੇਣਾ ਵਾ।
ਮੰਮੀ, ਮੈਂ ਤੇ ਉਦਾਂ ਹੀ ਫੜਿਆ ਸੀ।
ਕੀ ਓਦਾਂ ਫੜਿਆ ਸੀ? ਤੇਰੀਆਂ ਹਾਹੋ ਕਰਤੂਤਾਂ ਦਾ ਕਰਕੇ ਨਾ ਉਹ ਮੰਜੇ ਤੇ ਪੈ ਗਿਆ ਵਾ।
ਮੰਮੀ, ਤੁਸੀਂ ਤੇ ਮੇਰੀ ਗੱਲ ਹੀ ਨਹੀਂ ਸਮਝਦੇ।
ਨਾ ਹੁਣ ਤੂੰ ਸਮਝਾਏਂਗੀ ਮੈਨੂੰ? ਮਾਂ ਵਾਂ ਮੈਂ ਤੇਰੀ।
ਮੰਮੀ, ਤੁਸੀਂ ਮੇਰੀ ਗੱਲ ਨਹੀਂ ਸਮਝਦੇ। ਆ ਰਿਸ਼ਤਾ ਨਾ ਕਿਹਨੇ ਜਾਣ ਕੇ ਤੜਵਾਇਆ ਆ।
ਮੈਨੂੰ ਬਹੁਤੀਆਂ ਸਫਾਈਆਂ ਦੇਣ ਦੀ ਲੋੜ ਨਹੀਂ। ਹਰ ਇੱਕ ਗੱਲ ਦੀ ਹੱਦ ਹੁੰਦੀ ਆ। ਝੂਠ ਤੇ ਝੂਠ ਬੋਲੀ ਜਾਂਦੀ ਆ, ਕਦੇ ਸੱਚ ਵੀ ਬੋਲ ਲਿਆ ਕਰ।
ਮੈਂ ਕੋਈ ਝੂਠ ਨਹੀਂ ਬੋਲਿਆ, ਮੇਰਾ ਯਕੀਨ ਤੇ ਕਰੋ।
ਬਹੁਤਾ ਨਾ ਲੈਕਚਰ ਨਾ ਦੇ, ਪਤਾ ਨਹੀਂ ਕੀ ਕਰਕੇ ਜਾਏਂਗੀ। ਮੈਂ ਤਾਂ ਹੁਣ ਤੇਰੇ ਤੋਂ ਅੱਕੀ ਪਈ ਆ।
ਮੰਮੀ, ਮੈਂ ਕੀ ਕਰਨਾ ਆ? ਤੁਸੀਂ ਤੇ ਮੇਰੇ ਨਾਲ ਜਾਣ ਜਾਣ ਕੇ ਲੜਦੇ ਆ।
ਕੰਮ ਧੰਦਾ ਤੈਨੂੰ ਕੋਈ ਨਹੀਂ, ਬਸ ਫੋਨ ਫੜ ਕੇ ਬੈਠੀ ਰਹਿਨੀ ਆ।
ਮੰਮੀ, ਮੈਂ ਸਬਜ਼ੀ ਕੱਟ ਦਿੰਨੀ ਆ।
ਸਬਜ਼ੀ ਕੱਟ ਦਿੰਨੀ ਆ।
ਸਹਿਜ ਦਾ ਮੈਸੇਜ ਆਇਆ ਵਾ। ਹਾਏ, ਆਹ ਕੀ ਕਰਤਾ ਸਹਿਜ ਨੇ? ਫੋਨ ਕਰਦੀ ਆ ਇਹਨੂੰ। ਹੈਲੋ ਸਹਿਜ, ਆਹ ਕੀ ਕੀਤਾ ਤੂੰ?
ਉਹ ਕਿੱਦਾਂ ਦਾ ਲੱਗਾ ਮੇਰਾ ਸਰਪ੍ਰਾਈਜ਼?
ਸਹਿਜ, ਮੈਂ ਤੈਨੂੰ ਕਹਿਣ ਡਈ ਮੇਰੀਆਂ ਫੋਟੋਆਂ ਡਿਲੀਟ ਕਰ ਦੇ। ਜੇ ਮੇਰੇ ਘਰਦਿਆਂ ਨੂੰ ਪਤਾ ਲੱਗ ਗਿਆ ਨਾ ਤੇ ਪਤਾ ਨਹੀਂ ਕੀ ਹੋਣਾ ਆ।
ਉਹ ਕੁਝ ਨਾ ਕੁਝ ਬਣਾਉਣ ਵਾਸਤੇ ਤੇਰੀਆਂ ਫੋਟੋਆਂ ਅਪਲੋਡ ਕੀਤੀਆਂ ਵਾ। ਹੁਣ ਤੇਰੀ ਅਕਲ ਟਿਕਾਣੇ ਆਊਗੀ।
ਵੇਖ, ਮੈਂ ਤੇਰੇ ਅੱਗੇ ਹੱਥ ਜੋੜਦੀ ਆ, ਪਲੀਜ਼ ਮੇਰਾ ਜਲੂਸ ਨਾ ਕਢਾ।
ਹੁਣ ਆਪਣੇ ਵਾਰੀ ਪਲੀਜ਼ ਪਲੀਜ਼। ਤੂੰ ਆ ਵੇ, ਤੂੰ ਮੇਰੇ ਨਾਲ ਕਿੰਨਾ ਕੁਝ ਕੀਤਾ ਸੀ। ਹੁਣ ਤੂੰ ਵੇਖੀ ਤੂੰ ਕਿੱਦਾਂ ਮਸ਼ਹੂਰ ਹੁੰਦੀ।
ਵੇਖ, ਮੇਰੇ ਘਰਦਿਆਂ ਨੇ ਮੇਰਾ ਫੋਨ ਵੀ ਖੋਹ ਲਿਆ, ਤੂੰ ਮੇਰਾ ਰਿਸ਼ਤਾ ਵੀ ਤੜਾਤਾ, ਤੇ ਹੋਰ ਤੂੰ ਕੀ ਚਾਹੁੰਨਾ ਆ?
ਉਹ ਮੈਨੂੰ ਬਹੁਤ ਵਧੀਆ ਲੱਗਦੀ ਤੂੰ ਰੋਂਦੀ। ਹੋਰ ਰੋ, ਮੈਨੂੰ ਸ਼ਾਂਤੀ ਮਿਲਦੀ ਜਦੋਂ ਤੂੰ ਰੋਂਦੀ ਆ।
ਤੈਨੂੰ ਵੀ ਪਤਾ ਆ, ਤੇਰੇ ਆਹ ਕੰਮ ਕਰਨਾ ਮੇਰੇ ਘਰ ਦੇ ਨਾ ਘਰੋਂ ਨਿਕਲਣ ਜੋਗੇ ਨਹੀਂ ਰਹਿਣੇ। ਸਹਿਜ, ਮੈਂ ਵੀ ਤੈਨੂੰ ਬਹੁਤ ਪਿਆਰ ਕਰਦੀ ਆ, ਪਰ ਮੈਂ ਵੀ ਤੇ ਮਜਬੂਰੀ ਵਿੱਚ ਮੰਗਣੀ ਕਰਾਈ ਸੀ।
ਉਹ ਤੂੰ ਤਾਂ ਬੜਾ ਕੁਝ ਕਹੇਂਗੀ ਹੁਣ।
ਕਿ ਹੁਣ ਵੀ ਫੋਟੋਆਂ ਡਿਲੀਟ ਕਰ ਦੋ।
ਪਲੀਜ਼ ਮੇਰੀਆਂ ਫੋਟੋਆਂ ਡਿਲੀਟ ਕਰ ਦੇ, ਘਰਦਿਆਂ ਨੂੰ ਨਾ ਸਾਰਿਆਂ ਨੇ ਮਿਹਣੇ ਮਾਰ ਮਾਰ ਕੇ ਨਾ ਮਾਰ ਦੇਣਾ ਆ।
ਉਹ ਹੁਣ ਤੇ ਜੱਟ ਨੇ ਤੇਰੀ ਨਾ ਬਰਬਾਦੀ ਵੇਖਣੀ ਬਸ।
ਵੇਖ, ਤੂੰ ਥੋੜਾ ਮਾੜਾ ਮੋਟਾ ਤਰਸ ਖਾ, ਪਲੀਜ਼ ਇਦਾਂ ਨਾ ਕਰ।
ਹੁਣ ਸ਼ਾਮ ਤੱਕ ਵੇਖੀ ਤੂੰ ਹੋਰ ਕਿੰਨੀ ਮਸ਼ਹੂਰ ਹੋ ਜਾਣਾ, ਤੇ ਮੈਨੂੰ ਫੋਨ ਨਾ ਕਰੀ ਹੁਣ, ਚੰਗਾ?
Hello, hello, Sahaj, Sahaj, hello.
ਹਾਏ ਨੀ, ਆ ਕੁੜੀ ਨੇ ਮੈਨੂੰ ਕਿਤੇ ਮੂੰਹ ਵਿਖਾਉਣ ਜੋਗਾ ਨਹੀਂ ਛੱਡਿਆ। ਲੋਕੀ ਫੋਟੋਆਂ ਵਿਖਾਲਦੇ ਮੈਨੂੰ ਬਾਹਰ ਨਿਕਲਦੀ ਨੂੰ। ਇਹਦੀ ਜਾ ਕੇ ਮੈਂ ਗੁੱਤ ਪੁੱਟਦੀ ਆ ਨਾ ਜਰਾ। ਹਾਂ ਨੀ ਪਾਪਣੇ, ਤੇਰਾ ਕੱਖ ਨਾ ਰਵੇ, ਤੂੰ ਮੈਨੂੰ ਕਾਹੇ ਜੋਗੀ ਨਹੀਂ ਛੱਡਿਆ ਨਖੱਤੀਏ। ਤੂੰ ਜੰਮਦੀ ਕਿਉਂ ਨਾ ਮਰ ਗਈ ਮੇਰੇ ਵਾਸਤੇ? ਲੋਕੀ ਮੈਂ ਬਾਹਰ ਨਿਕਲਦੀ, ਲੋਕੀ ਫੋਟੋਆਂ ਵਿਖਾਲਦੇ ਤੇਰੀਆਂ।
ਮੰਮੀ, ਮੈਂ ਕੀ ਕੀਤਾ ਆ?
ਐਵੇਂ ਨੀ ਤੇਰਾ ਪਿਓ ਬਿਮਾਰ ਪਿਆ, ਤੂੰ ਪਾਇਆ ਨਖੱਤੀਏ। ਜੰਮਦੀ ਮਰ ਜਾਂਦੀ ਆ, ਮੈਨੂੰ ਕੋਈ ਦੁੱਖ ਨਾ ਰਹਿੰਦਾ।
ਮੰਮੀ, ਗੁੱਸੇ ਹੋਈ ਜੰਨੇ, ਹੋਇਆ ਕੀ ਆ?
ਹੋਇਆ ਤੇਰਾ ਸਿਆਪਾ, ਜਿਹੜੀਆਂ ਲੋਕਾਂ ਦਾ ਫੋਟੋਆਂ ਲਵਾ ਲਵਾ ਕੇ ਬਾਹਰ ਖਚਾਈਆਂ ਨਾ, ਉਹ ਲੋਕੀ ਮੈਨੂੰ ਵਿਖਾਲਦੇ ਹੀ ਹੋ। ਸਾਰੇ ਕਾਰਨਾਮੇ ਕਰਕੇ ਤੇ ਹੁਣ ਮੈਨੂੰ ਪੁੱਛਦੇ ਕੀ ਹੋਇਆ ਵਾ।
ਮੰਮੀ, ਇਹ ਫੋਟੋਆਂ ਤੇ ਮੁੰਡੇ ਨੇ ਪਾਈਆਂ ਵਾ।
ਕਿਹੜੀ ਮੁੰਡੇ ਨੇ ਪਾਈਆਂ? ਤੂੰ ਖਚਾਈਆਂ ਤੇ ਪਾਈਆਂ। ਜੰਮਦੀ ਮਰ ਜਾਂਦੀ, ਹੁਣ ਲੋਕੀ ਥੂ ਥੂ ਕਰਦੇ ਸਾਡੀ ਬਾਹਰ। ਲੋਕੀ ਮੂੰਹ ਜੋੜ ਜੋੜ ਗੱਲਾਂ ਕਰਦੇ, ਮੈਂ ਬਾਹਰ ਜੋਗੀ ਨਿਕਲ ਜੋਗੀ ਨਹੀਂ ਰਹੀ।
ਓਏ, ਕੀ ਹੋਇਆ ਵਾ? ਉਹ ਕਿਉਂ ਰੌਲਾ ਪਾਇਆ?
ਹੁਣ ਆ ਗਈ ਇੱਥੇ, ਆਣ ਕੇ ਵੇਖ ਲਓ ਆਪਣੀ ਕੁੜੀ ਦੀਆਂ ਕਰਤੂਤਾਂ।
ਉਹ ਕੀ ਹੋ ਗਿਆ ਵਾ?
ਇਹਦੀਆਂ ਬਾਹਰ ਕੇ ਮੁੰਡੇ ਨਾਲ ਫੋਟੋਆਂ ਪਾਤੀਆਂ ਸੀ ਤੇ ਬਾਹਰ ਨਿਕਲ ਜੋਗੇ ਨਹੀਂ ਰਹੇ।
ਉਹ ਕੁੜੀਏ, ਕਿਉਂ ਤੂੰ ਜੀਂਦੇ ਜੀ ਮਾਰਨਾ ਏ ਸਾਨੂੰ? ਉਹ ਕਿਤੇ ਨੱਕ ਦੇਣ ਜੋਗਾ ਨਹੀਂ ਛੱਡਿਆ ਤੂੰ ਸਾਨੂੰ ਕਿਤੇ ਵੀ।
ਹੁਣੇ ਮੈਂ ਘੜੀ ਦੀ ਘੜੀ ਬਾਹਰ ਨਿਕਲੀ, ਲੋਕਾਂ ਨੇ ਤਾਂ ਡੰਡੇ ਤੇ ਗੱਲ ਚੁੱਕੀ ਆ ਇਹਦੀ। ਹੁਣ ਕਿੱਥੋਂ ਠੰਡੀ ਪੈਣੀ ਆ?
ਮਣੀ ਪੁੱਤ, ਉਹ ਤੈਨੂੰ ਅਕਲ ਕਦੋਂ ਆਉਣੀ ਆ? ਤੈਨੂੰ ਜਿਹੜੇ ਲਾਡਾਂ ਚਾਵਾਂ ਨਾਲ ਪਾਲਿਆ ਸੀ, ਆਹ ਦਿਨ ਦਿਖਾਉਣੇ ਸੀ ਤੂੰ ਸਾਨੂੰ? ਉਹ ਤੂੰ ਤੇ ਸਾਨੂੰ ਜੀਂਦਿਆਂ ਜੀ ਮਾਰਤਾ ਪੁੱਤ।
ਉਹ ਇਹਨੇ ਤੇ ਸਾਰੇ ਪਿੰਡ 'ਚ ਬਦਨਾਮੀ ਕਰਾਤੀ। ਮੇਰਾ ਤਾਂ ਜੀ ਏਦਾਂ ਕਰਦਾ ਇਹਦੇ ਗਲੇ 'ਚ ਗੂਠਾ ਦੇ ਦਾਂ ਤੇ ਇਹਨੂੰ ਮਾਰਦਾ, ਇਹਨੂੰ ਸੁੱਤੇ ਸਵਾਲਦਾ, ਜਿੰਨਾ ਇਹਨੇ ਮੈਨੂੰ ਧੁੱਪ ਚੜਾਇਆ ਵਾ।
ਉਹ ਮੈਂ ਤੇ ਉਸ ਦਿਨ ਨੂੰ ਪਛਤਾਉਣਾ, ਉਹ ਜਦੋਂ ਤੂੰ ਉਹਨੂੰ ਪੜ੍ਹਨੇ ਲਾਇਆ ਸੀ, ਉਦੋਂ ਤੂੰ ਵੀ ਗਰੰਟੀਆਂ ਚੁੱਕਦੀ ਹਾਂ ਕਿ ਪੜ੍ਹ ਜੂਗੀ। ਉਹ ਮੈਂ ਤੈਨੂੰ ਬਥੇਰਾ ਕਿਹਾ ਇਹਨੂੰ ਨਾ ਪੜ੍ਹਨੇ ਲਾ ਗਾੜੀ ਹੁਣ।
ਹਾਏ, ਮੈਂ ਤੈਨੂੰ ਪੜ੍ਹਨੇ ਤਾਂ ਲਾਇਆ, ਮੈਂ ਇਹਦੀ ਜ਼ਿੰਦਗੀ ਬਣ ਜੂਗੀ, ਪਰ ਕਿਸੇ ਦੇ ਨਿਆਣੇ ਨੇ ਇਹਦੇ ਵਰਗੇ ਲੱਛਣ ਨਹੀਂ ਕੀਤੇ ਹੋਣੇ ਜਿਹੋ ਜਿਹੇ ਇਹਨੇ ਸਾਨੂੰ ਵਿਖਾ ਤੇ ਕਰਕੇ।
ਉਹ ਇਹਦਾ ਤਾਂ ਉਦੋਂ ਪਹਿਲੇ ਦਿਨ ਹੀ ਫਾਹ ਵੱਢਿਆ ਹੁੰਦਾ ਨਾ, ਜਦੋਂ ਇਹਨੇ ਪਹਿਲੀਆਂ ਗਲਤੀਆਂ ਕੀਤੀਆਂ ਸੀ, ਤੇ ਅੱਜ ਆਹ ਦਿਨ ਹੀ ਵੇਖਣਾ ਪੈਣਾ ਸਾਨੂੰ।
ਨਖਾਪਣੀ, ਤੇਰਾ ਸਿਆਪਾ ਹੋ ਜੇ, ਅਸੀਂ ਪਿੰਡ 'ਚ ਨਿਕਲਣ ਜੋਗੇ ਨਹੀਂ ਰਹੇ।
ਮੈਨੂੰ ਵੀ ਦੱਸ ਦੇ ਮੈਂ ਕਿਹੜੇ ਖੂਹ 'ਚ ਪੈ ਜਾ ਜਾ ਕੇ।
ਡੈਡੀ, ਸਾਰਾ ਕਸੂਰ ਉਹ ਮੁੰਡੇ ਦਾ ਵਾ ਜਿਹਨੂੰ ਉਦੋਂ ਜੇਲ੍ਹ ਭੇਜਿਆ ਸੀ।
ਉਦੋਂ ਮੈਂ ਵੀ ਤੈਨੂੰ ਆਂਦਾ ਸੀ ਇਹ ਕਿ ਮੁੰਡੇ ਨਾਲ ਘੁੰਮਦੀ ਓ, ਉਦੋਂ ਤੂੰ ਵੀ ਮੰਨਦੀ ਨਹੀਂ ਸੀ, ਇਹ ਵੀ ਝੂਠੀਆਂ ਸਹੁੰਆਂ ਖਾਂਦੀ ਸੀ। ਹੁਣ ਰੋ ਬਹਿ ਕੇ।
ਹੁਣ ਕਿੱਥੇ ਚੱਲਨੀ? ਹੁਣ ਸੁਣ ਕੇ ਜਾ, ਸਾਡੇ ਭਾਵੇਂ ਸਿਆਪੇ ਪਾਏ ਆ ਤੂੰ।
ਆਇਓ ਮੇਰੇ ਰੱਬਾ, ਉਹ ਇਹੋ ਜਿਹੀ ਔਲਾਦ ਨੂੰ ਤੇ ਨਾ ਔਲਾਦ ਮੇਰੇ ਹੁੰਦੀ ਉਹ ਚੰਗਾ ਸੀ। ਉਹ ਜਿਨ੍ਹਾਂ ਦੇ ਨਹੀਂ ਹੁੰਦੇ ਉਹ ਵੀ ਸਬਰ ਕਰਦੇ ਹੀ ਆ ਨਾ।
ਜੰਮਦੀ ਮਰ ਜਾਂਦੀ, ਮਰ ਜਾਂਦੀ, ਹੁਣ ਲੋਕੀ ਥੂ ਥੂ ਕਰਦੇ ਸਾਡੇ ਬਾਹਰ, ਸਾਡੇ ਬਾਹਰ।
ਉਹ ਇਹੋ ਜਿਹੀ ਔਲਾਦ ਨੂੰ ਨਾ ਔਲਾਦ ਮੇਰੇ ਹੁੰਦੀ ਉਹ ਚੰਗਾ ਸੀ।
ਜੰਮਦੀ ਮਰ ਜਾਂਦੀ, ਮਰ ਜਾਂਦੀ, ਹੁਣ ਲੋਕੀ ਥੂ ਥੂ ਕਰਦੇ ਸਾਡੇ ਬਾਹਰ, ਸਾਡੇ ਬਾਹਰ।
ਉਹ ਇਹੋ ਜਿਹੀ ਔਲਾਦ ਨੂੰ ਨਾ ਔਲਾਦ ਮੇਰੇ ਹੁੰਦੀ ਉਹ ਚੰਗਾ ਸੀ।
ਮੈਂ ਨਹੀਂ ਜੀਣਾ, ਨਾ ਮੈਨੂੰ ਸਹਿਜ ਨੇ ਜੀਣ ਜੋਗਾ ਛੱਡਿਆ ਕਿਤੇ। ਸਹਿਜ, ਮੇਰੀ ਮੌਤ ਦਾ ਜ਼ਿੰਮੇਵਾਰ ਸਿਰਫ ਤੂੰ ਆ। ਤੂੰ ਮੇਰੇ ਤੋਂ ਪੈਸੇ ਵੀ ਖਾਦੇ, ਮੇਰਾ ਰਿਸ਼ਤਾ ਵੀ ਤੁੜਵਾਇਆ ਤੇ ਮੇਰੀ ਇੰਨੀ ਬੇਇੱਜ਼ਤੀ ਕਰਾਈ ਕਿ ਮੈਨੂੰ ਜੀਣ ਜੋਗਾ ਤੂੰ ਕਿਤੇ ਨਹੀਂ ਛੱਡਿਆ। ਤੂੰ ਹੀ ਆ ਮੇਰੀ ਮੌਤ ਦਾ ਕਾਰਨ, ਸਿਰਫ ਤੂੰ।
ਉਹ ਮੇਰੀ ਗੱਲ ਸੁਣ, ਉਹ ਕੁੜੀ ਕਦੋਂ ਦੀ ਬਾਹਰ ਗਈ ਹੈ, ਮੁੜੀ ਨਹੀਂ ਗਈ। ਜਾ ਵੇਖ ਕਿੱਥੇ ਆ, ਕੀ ਕਰਦੀ ਹੈ ਬਾਹਰ ਇਸ ਵੇਲੇ।
ਉਹ ਮੈਨੂੰ ਨਹੀਂ ਪਤਾ ਕਿੱਥੇ ਗਈ ਆ, ਹੁਣ ਮੈਂ ਇਹਦੇ ਪਿੱਛੇ ਕਿੱਥੇ ਕਿੱਥੇ ਘੁੰਮਦੀ ਫਿਰਾਂ।
ਚੱਲ ਮੈਂ ਹੀ ਵੇਖਦਾ ਕਿੱਥੇ ਗਈ ਆ।
ਮਣੀ ਕਿੱਥੇ ਗਈ? ਇੱਥੇ ਵੀ ਹੈ ਨਹੀਂ ਕਿ। ਮਣੀ, ਮਣੀ!
ਕਿੱਥੇ ਚਲ ਗਈ? ਦਿਖੀ ਨਹੀਂ ਕਿਤੇ।
ਪਤਾ ਨਹੀਂ, ਉਹ ਪੁਰਾਣੇ ਕਮਰੇ 'ਚ ਨਹੀਂ ਗਈ ਹੋਵੇ। ਚਲਾ ਉਧਰ ਵੇਖੀਏ। ਮਣੀ, ਬੂਹਾ ਖੋਲ ਪੁੱਤ।
ਆਵਾਜ਼ ਤੇ ਦੇਣ ਨਹੀਂ ਡਈ, ਉਦਾਂ ਸੌਂ ਸੌਂ ਗਈ ਹੋਣੀ ਆ। ਕੋਈ ਨਹੀਂ, ਆਪੇ ਆ ਜੂਗੀ ਥੱਕ ਹਾਰ ਕੇ।
ਮਣੀ!
ਉਹ ਕਿਉਂ ਮਿੰਤਾ ਕਰਦੇ ਆ, ਆਪੇ ਆ ਜੂਗੀ ਜਦੋਂ ਇਹਦਾ ਜੀ ਕਰੂਗਾ।
ਮਣੀ ਪੁੱਤ!
ਕੀ ਤੁਸੀਂ ਗੇੜੇ ਤੇ ਗੇੜਾ ਲਾਉਣ ਡੇ ਜੇ? ਬਹਿ ਜਾਓ ਰਮਾਨ ਨਾਲ, ਆਪੇ ਆ ਜੂਗੀ ਜਦੋਂ ਉਹਦਾ ਜੀ ਕਰੂਗਾ। ਨਾ ਟੈਨਸ਼ਨ ਲਓ, ਆਪੇ ਆ ਜੂਗੀ। ਕੀ ਤਾਂ ਅੰਦਰ ਸੌਂ ਹੀ ਨਹੀਂ ਗਈ।
ਮਣੀ!
ਨੀ ਕੁੜੀਏ, ਬੂਆ ਖੋਲ। ਬੂਆ ਕਿਉਂ ਨਹੀਂ ਖੋਲਦੀ?
ਉਹ ਮਰ ਜਾ, ਕਿਉਂ ਸਾਡੀ ਜਾਨ ਲੈਣੀ? ਖੋਲ ਦੇ ਬੂਹਾ।
ਨਹੀਂ ਖੋਲਦੀ ਤੇ ਬੂਆ ਤੋੜ ਦਈਏ।
ਨੀ ਖੋਲ ਦੇ, ਉਹ ਖੋਲ ਦੇ ਬੂਹਾ।
ਨੀ ਮਣੀ, ਬੂਆ ਖੋਲ ਧੀਏ।
ਖੋਲ।
ਇਹ ਬੂਆ ਕਿਉਂ ਨਹੀਂ ਖੋਲਣ ਦੀ?
ਪਤਾ ਨਹੀਂ, ਬੂਹਾ ਤੋੜ ਦਈਏ।
ਤੋੜ।
ਉੱਠ ਕੁੜੀਏ, ਨੀ ਉੱਠ ਕੁੜੀਏ, ਨੀ ਉੱਠ ਪਾ।
ਉੱਠ ਜਾ।
ਨੀ ਉੱਠ, ਨੀ ਕੀ ਹੋ ਗਿਆ ਤੈਨੂੰ?
ਡਾਕਟਰ ਕੋਲ ਲੈ ਜਾਈਏ।
ਨੀ ਉੱਠ।
ਭੈਣ ਜੀ, ਸਾਈਡ ਤੇ ਹੋ, ਬੋਡੀ ਖੜਨੀ ਪੋਸਟਮਾਰਟਮ ਵਾਸਤੇ।
ਭੈਣ ਜੀ, ਸਾਈਡ ਤੇ ਹੋ ਜਾਓ।
ਸਾਨੂੰ ਆਪਣੀ ਕਾਰਵਾਈ ਕਰ ਲੈਣ ਦਿਓ, ਬਾਅਦ ਤੋਂ ਲਾਸ਼ ਮਿਲ ਜੂਗੀ।
ਸਰ, ਆਹ ਫੋਨ ਪਿਆ ਇੱਕ।
ਰੱਖੋ ਇਹ ਕੋਲ, ਜੋ ਕੋਈ ਹੋਰ ਹੈਗਾ ਉਹ ਵੀ ਲੱਭੋ। ਭੈਣ ਜੀ, ਸਾਈਡ ਤੇ ਹੋ। ਦਵਾਈ ਪੀਤੀ ਇਹਨੇ।
ਲੱਗਦਾ ਸੁਸਾਈਡ ਕੀਤਾ ਵਾ।
ਚੁੱਕੋ ਇਹਨਾਂ ਨੂੰ ਨਾਲ ਥਾਣੇ।
ਹੈਂ?
ਚੁੱਕੋ ਇਹਨਾਂ ਨੂੰ ਨਾਲ ਥਾਣੇ।
ਉਹ ਸਾਹਿਬ ਜੀ, ਕੁੜੀ ਮੇਰੀ ਰਹਿਣ ਦਿਓ ਇੱਥੇ ਹੀ।
ਇਹ ਸਾਡਾ ਕਾਰਵਾਈ ਕਰ ਲੈਣ ਨੂੰ।
ਮੈਂ ਨਹੀਂ ਜਾਣ ਦੇਣਾ।
ਭੈਣ ਜੀ, ਸਾਈਡ ਤੇ ਹੋ।
ਇਧਰ ਸਾਈਡ ਤੇ ਹੋ ਜਾਓ, ਸਾਨੂੰ ਆਪਣੀ ਕਾਰਵਾਈ ਕਰ ਲੈਣ ਦਿਓ। ਭਾਜੀ, ਕੁੜੀ ਦਾ ਸੰਸਕਾਰ ਕਰ ਦਿਓ। ਇਹਨੇ ਮਰਨ ਤੋਂ ਪਹਿਲਾਂ ਇੱਕ ਵੀਡੀਓ ਬਣਾਈ ਸੀ।
ਸਾਨੂੰ ਲੱਗ ਗਿਆ ਪਤਾ ਮੁੰਡੇ ਬਾਰੇ, ਅਸੀਂ ਕਰਦੇ ਕਾਰਵਾਈ ਉੱਤੇ। ਕੁੜੀ ਨੂੰ ਬਲੈਕਮੇਲ ਕਰਦਾ ਤੂੰ ਜਿਹੜਾ ਨਾ।
ਸਰ, ਕੀਤਾ ਕੀ ਮੈਂ?
ਤੈਨੂੰ ਦੱਸਦੇ ਆ ਥਾਣੇ ਚੱਲ ਕੇ।
ਮੈਂ ਕੁਝ ਨਹੀਂ ਕੀਤਾ।
ਤੂੰ ਜਿਹੜਾ ਕੁੜੀਆਂ ਦੀਆਂ ਫੋਟੋਆਂ
ਇਹਨੇ ਫਾਹਾ ਲਿਆ ਵਾ ਤੇਰਾ ਨਾਂ ਲੈ ਕੇ।
ਵੀਡੀਓ ਬਣਾਈ ਇਹਦੀ।
ਸਰ, ਮੈਂ ਕੁਝ ਨਹੀਂ ਕੀਤਾ, ਨਾ ਕਰੋ ਇਦਾਂ।
ਹਾਏ ਰੱਬਾ, ਹਾਏ, ਤੂੰ ਕੀ ਕੀਤਾ? ਮੇਰੀ ਤੇ ਕੱਲੀ ਕੱਲੀ ਧੀ।
ਤੇ ਕੁੜੀਏ, ਤੈਨੂੰ ਤੇ ਪੜਨ ਭੇਜਿਆ ਸੀ। ਕਿਹੜੇ ਚੱਕਰਾਂ 'ਚ ਪੈ ਗਈ ਤੂੰ?
ਚੱਲ ਪੁੱਤ, ਹੌਸਲਾ ਕਰ, ਜੋ ਹੋ ਗਿਆ ਰੱਬ ਦੀ ਕੀਤੀ ਹੋਈ ਆ। ਚੱਲ ਚੁੱਪ ਕਰ ਹੁਣ।
ਹਾਂ ਵੀ ਕਾਕਾ, ਦੱਸ ਤੇਰੀ ਕੀ ਸੇਵਾ ਕਰੀਏ?
ਤੇਰੇ ਵਰਗੇ ਆਸ਼ਿਕ ਬੜੇ ਸਿੱਧੇ ਕੀਤੇ ਆ। ਤੈਨੂੰ ਕੀ ਲੱਗਦਾ ਵੀ ਇਹਨਾਂ ਨੂੰ ਪਤਾ ਹੀ ਕੱਖ ਨਹੀਂਗਾ?
ਇਹ ਕੁੜੀਆਂ ਨੂੰ ਪਾਗਲ ਬਣਾਉਂਦਾ ਯਾਰ ਤੂੰ, ਬਲੈਕਮੇਲ ਕਰਦਾ ਹੀ ਉਹ। ਕਰਦੇ ਤੇਰਾ ਇਲਾਜ। ਪਾਓ ਲੰਮੇ ਇਹਨੂੰ, ਲੱਗੂ ਪਤਾ ਇਹਨੂੰ।
ਸਰ, ਮੈਂ
ਇਹ ਤੇ ਪਾਉਣੇ ਨਾ ਚਾਰ ਪੰਜ ਜਨਾਬ ਕੇਸ, ਮਾਨਹਾਨੀ ਦਾ, ਧੋਖਾਧੜੀ।
ਲੜਾਉਂਦਾ ਕੁੜੀਆਂ, ਰਿਸ਼ਤੇ ਤੜਾਉਂਦਾ ਨਾ ਇਹ।
ਉਹ
ਸਰ, ਕੁਝ ਨਹੀਂ ਕੀਤਾ ਮੈਂ।
ਕੀਤਾ ਕਿਉਂ ਨਹੀਂਗਾ?
ਕੀਤਾ ਕਿਉਂ ਨਹੀਂ? ਆਪੇ ਪੱਕਿਆ।
ਲੱਗ ਜਾਣਾ ਪਤਾ ਜੋ 6-7 ਕੇਸ ਪੈ ਗਏ ਤੇਰੇ ਤੇ।
ਪੁੱਛਦੇ ਕਿਉਂ? ਲੰਮੇ ਪਾਓ ਇਹਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਦੱਸੋ, ਤੁਸੀਂ ਠੀਕ ਠਾਕ?
ਤੇ ਸਾਡੀ ਵੀਡੀਓ ਦਾ ਹੋ ਗਿਆ ਐਂਡ, ਅੱਜ Last Episode ਹੀ। ਤੇ ਇਹ 'ਚ ਆਪਾਂ ਸਾਰਿਆਂ ਨੂੰ ਇਹੋ ਸਿੱਖਿਆ ਦਿੱਤੀ ਹੈ ਵੀ ਜਿਹੜੀਆਂ ਕੁੜੀਆਂ ਆਪਣੇ ਮਾਪਿਓ ਦਾ ਯਕੀਨ ਤੋੜਦੀਆਂ ਵਾ, ਉਹ ਇਹਨਾਂ ਦਾ ਯਕੀਨ ਨਾ ਤੋੜਿਆ ਕਰੋ। ਜੇ ਮਾਪਿਓ ਪੜ੍ਹਨ ਭੇਜਦੇ ਆ ਤੇ ਪੜ੍ਹਾਈ ਤੇ ਕੰਸੰਟਰੇਟ ਕਰਿਆ ਕਰੋ।
ਕਿਉਂਕਿ ਜਿਹੜੇ ਮਾਪਿਓ ਆ ਆਪਣੇ ਬੱਚੇ ਤੇ ਬੜਾ ਯਕੀਨ ਕਰਕੇ ਕੁੜੀਆਂ ਨੂੰ ਖਾਸ ਕਰਕੇ ਕਾਲਜ ਭੇਜਦੇ ਆ, ਤੇ ਉਹਨਾਂ ਦਾ ਯਕੀਨ ਨਾ ਤੋੜੋ, ਉਹਨਾਂ ਦਾ ਭਰੋਸਾ ਬਣਾਈ ਰੱਖੋ,
ਹਾਂ,
ਤੇ
ਕਿਉਂਕਿ ਜੇ ਆਪਣੀ ਜਿਹੜੀ ਇੱਜ਼ਤ ਵਾ ਉਹ ਮਾਪਿਓ ਦੀ ਇੱਜ਼ਤ ਹੁੰਦੀ ਆ।
ਜੇ ਇੱਕ ਕੁੜੀ ਗਲਤ ਨਿਕਲਦੀ ਹੈ ਨਾ, 100 ਦਾ ਕੰਮ ਮਿਲਦਾ।
ਦੂਜੀ ਗੱਲ ਆ, ਉਹਨਾਂ ਨੇ ਚਲਾਕੀਆਂ ਕਰਕੇ ਆਪਣੇ ਆਪ ਨੂੰ ਜ਼ਿਆਦਾ ਚਲਾਕ ਨਾ ਬਣਾਓ।
ਨਾ ਸਮਝੋ, ਕਦੇ ਨਾ ਕਦੇ ਗਲਤੀ ਬੰਦੇ ਦੇ ਸਾਹਮਣੇ ਆ ਹੀ ਜਾਂਦੀ ਆ।
ਹੁਣ ਤੁਸੀਂ ਆਹ ਵੀਡੀਓ 'ਚ ਲਾਸਟ ਤੇ ਵੇਖ ਲਿਆ ਵੀ ਕੀ ਹਾਲ ਹੁੰਦਾ ਵਾ।
ਹੁੰਦਾ, ਹਾਂਜੀ।
ਕਿਉਂਕਿ ਜੇ ਇੱਕ ਝੂਠ ਨੂੰ ਛੁਪਾਉਣਾ ਵਾ ਨਾ, ਉਹਦੇ ਵਾਸਤੇ ਸਾਨੂੰ 100 ਝੂਠ ਬੋਲਣੇ ਪੈਣ। ਤੇ ਪਲੀਜ਼ ਰਿਕੁਐਸਟ ਹੈ ਕਿ ਜਿੰਨੇ ਵੀ ਬੱਚੇ ਬੱਚੀਆਂ ਸਭ ਪੜ੍ਹਦੇ ਆ, ਆਪਣੇ ਮਾਪਿਓ ਦਾ ਭਰੋਸਾ ਜਿਹੜਾ ਕਾਇਮ ਰੱਖੋ।
ਨਾਲੇ ਮੈਂ ਪਤਾ ਕੀ ਕਹਿੰਦੀ, ਸਪੈਸ਼ਲੀ ਸਿਰਫ ਕੁੜੀਆਂ ਵਾਸਤੇ ਨਹੀਂ ਆ, ਦੋਵਾਂ ਵਾਸਤੇ ਆ,
ਹਾਂ, ਮੁੰਡਿਆਂ ਵਾਸਤੇ ਵੀ ਆ।
ਕੁੜੀਆਂ ਮੁੰਡਿਆਂ ਦੋਵਾਂ ਵਾਸਤੇ ਹੀ ਹੈ ਜੀ।
ਕਿਉਂਕਿ ਇੱਜ਼ਤ ਸਾਰਿਆਂ ਦੀ ਬਰਾਬਰ ਹੁੰਦੀ ਆ,
ਜਿਹੜੇ ਮੁੰਡੇ ਇਦਾਂ ਕੁੜੀਆਂ ਨੂੰ ਬਲੈਕਮੇਲ ਕਰਦੇ ਆ, ਉਹ ਵੀ ਨਾ ਕਰਿਆ ਕਰੋ। ਸਾਰਿਆਂ ਦੀਆਂ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਵਾ।
ਸਾਂਝੀਆਂ ਹੁੰਦੀਆਂ।
ਤੇ ਨੈਕਸਟ ਸੀਰੀਜ਼ ਵੀ ਬਹੁਤ ਜਲਦੀ ਆਊਗੀ।
ਮੈਂ ਸਿਰਫ ਇੱਕ ਗੱਲ ਕਹੂੰਗੀ, ਵਿਆਹ ਸਿਰਫ ਇੱਕ ਨਾ ਹੁੰਦਾ, ਬਾਕੀ ਸਾਰੀਆਂ ਭੈਣਾਂ ਹੁੰਦੀਆਂ।
ਹਾਂ,
ਠੀਕ ਹੈ ਨਾ?
ਓਕੇ ਜੀ।
ਓਕੇ ਜੀ, ਬਾਏ।
ਓਏ।